ਸਾਰੇ মিডিਆ ਕਰਮਚਾਰੀਆਂ ਦਾ سوشل মিডিਆ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਜਿੰਨੇ মিডিਆ ਨੂੰ ਵੀ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅੱਜ ਸਾਡੇ ਨਾਲ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਲੋਕਲ ਹਾਲੀ ਦੇ ਐਮਐਲਏ ਕੁਲਵੰਤ ਸਿੰਘ ਜੀ ਸਾਡੇ ਅਫੀਸਰ ਸਹਿਬਾਨ ਸਾਰਾ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਸਵਾਗਤ ਵੀ ਕਰਦਾ ਹਾਂ ਬੜੇ ਛੋਟ ਸ਼ਾਰਟ ਟਾਈਮ ਤੇ ਤੁਹਾਨੂੰ ਨੋਟਿਸ ਮਿਲਿਆ ਤੇ ਤੁਸੀਂ ਆਏ ਹੋ ਤੁਸੀਂ ਸ਼ਾਇਦ ਵਿਜ਼ਿਟ ਕਰ ਲਿਆ ਹੋਊਗਾ ਇਸ ਪਲਾਨਟ ਨੂੰ ਜੇ ਨਹੀਂ ਕੀਤਾ ਤਾਂ ਪਲੀਜ਼ ਇਸ ਤੋਂ ਬਾਅਦ ਤੜੇ ਨਾਲਾ ਅਫਸਰ ਜਾਣਗੇ ਟੈਕਨੀਕਲ ਜਿਹੜੇ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਜਿਹੜੀ ਉਹ ਅਸੀਂ ਮਾਲੀ ਸ਼ਹਿਰ ਦੇ ਵਿੱਚ ਲਾਗੂ ਕਰ ਰਹੇ ਹਾਂ ਹੌਲੀ-ਹੌਲੀ ਇਹਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂਗੇ ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਕਿਹਾ ਜਾਂਦਾ ਹੈ ਕਿ ਤੀਜੀ ਸੰਸਾਰ ਜੰਗ ਜੇ ਲੱਗੀ ਤਾਂ ਪਾਣੀ ਤੇ ਵਿਸ਼ੇ ਤੇ ਲੱਗੋ ਤਾਂ ਅਸੀਂ ਪਾਣੀ ਨੂੰ ਬਚਾਉਣ ਦੀ ਔਰ ਬਚੇ ਹੋਏ ਪਾਣੀ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਟੈਕਨੋਲੋਜੀ ਜਿਹੜੀ ਹੈ ਲੇਟੈਸਟ ਉਹਨੂੰ ਅਸੀਂ ਅਪਣਾ ਰਹੇ ਹਾਂ ਐਮ ਐਲ ਡੀ ਦਾ ਇਹ ਪਲਾਂਟ ਹੈ ਜਿਹਦੇ ਵਿੱਚ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬੜੀਆਂ ਹੋਈਆਂ ਮਸ਼ੀਨਾਂ ਲੱਗੀਆਂ ਨੇ ਕਿਵੇਂ ਇੱਕ ਪਾਰਟ ਨੂੰ ਇਸ ਪਲਾਂਟ ਦੇ ਲੰਗਸ ਕਿਹਾ ਜਾਂਦਾ ਹੈ ਫੇਫੜੇ ਜਿੱਥੋਂ ਹਵਾ ਆਕਸੀਜਨ ਜਿਹੜੀ ਆ ਉਹ ਪਾਣੀ ਦੇ ਵਿੱਚ ਮਿਕਸ ਕੀਤੀ ਜਾਂਦੀ ਹੈ ਉਹਨੂੰ ਪਿਉਰੀਫਾਈ ਕਰਨ ਵਾਸਤੇ ਆਮ ਤੌਰ ਤੇ ਤੁਸੀਂ ਇਹੋ ਜਿਹੇ ਪ੍ਰੈਸ ਕਾਨਫਰੰਸਾਂ ਤੇ ਘੱਟ ਹੀ ਆਉਂਦੇ ਹੋ ਕਿਉਂਕਿ ਤੁਸੀਂ ਮਸਾਲੇਦਾਰ ਥੋੜੀ ਜਿਹੀ ਖਬਰਾਂ ਚਾਹੁੰਦੇ ਹੋ ਨਿਓ ਵੀ ਇਹਨੇ ਇਹਨੂੰ ਆਉ ਕਹਤਾ ਹੁੰਦੇ ਉਹਨੂੰ ਐਂ ਕਹੋ ਕਿ ਆ ਇਹਨੇ ਉਹਨੂੰ ਆਂ ਹੀ ਕਿਉਂ ਕਹਤਾ ਪਰ ਕਿਰਪਾ ਕਰਕੇ ਜਰੂਰ ਦੇਖ ਕੇ ਜਾਇਓ ਕਿਉਂਕਿ ਤੁਹਾਡੇ ਬੱਚਿਆਂ ਦੇ ਵੀ ਫਿਊਚਰ ਦਾ ਪਾਣੀ ਇੱਥੇ ਬਣ ਰਿਹਾ ਹੈ ਮੈਂ ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਸਿੰਗਾਪੁਰ ਗਵਰਨਮੈਂਟ ਵੱਲੋਂ ਇੱਕ ਬਫਦ ਲੈ ਕੇ ਜਾਇਆ ਗਿਆ ਸੀ ਸਿੰਗਾਪੁਰ ਸਿੰਗਾਪੁਰ ਦਾ ਮਲੇਸ਼ੀਆ ਨਾਲ ਸਮਝੌਤਾ ਹੈ ਪਾਣੀ ਦਾ ਸਿੰਗਾਪੁਰ ਕੋਲੇ ਆਪਣਾ ਪਾਣੀ ਨਹੀਂ ਹੈਗਾ ਉਹ ਜਿਹੜਾ ਸਮਝੌਤਾ ਹੈ ਉਹ ਲਗਭਗ 2036 ਚ ਖਤਮ ਹੋ ਜੂਗਾ ਤਾਂ ਉਹ ਆਪਣਾ ਪਾਣੀ ਬਣਾਉਣ ਤੇ ਲੱਗੇ ਹੋਏ ਨੇ ਉਹਨੂੰ ਜ਼ੀਰੋ ਵਾਟਰ ਕਹਿੰਦੇ ਆ ਜੇ ਤੁਸੀਂ YouTube ਤੇ ਜਾ Google ਤੇ ਜਾ ਕੇ ਸਰਚ ਕਰੋਗੇ ਜ਼ੀਰੋ واਟਰ ਤਾਂ ਅਸੀਂ ਉੱਥੇ ਦੇਖਿਆ ਕਿ ਕਿਵੇਂ ਉਹ ਮੀਂਹ ਦੇ ਪਾਣੀ ਨੂੰ ਵੀ ਸਿੰਗਾਪੁਰ ਦੇ ਵਿੱਚ ਤੁਸੀਂ ਮੀਂਹ ਦਾ ਪਾਣੀ ਜੇ ਕੋਈ ਕਿਤੇ ਦੁਕਾਨ ਤੇ ਵੀ ਖੜਕ ਸਾਹਮਣੇ ਆ ਤਾਂ ਤੁਸੀਂ ਉਹਨੂੰ ਖਰਾਬ ਨਹੀਂ ਕਰ ਸਕਦੇ گورਨਮੈਂਟ ਆਪ ਹੀ ਚੱਕ ਕੇ ਲੈ ਜਾਂਦੀ ਹੈ ਜ਼ੀਰੋ واਟਰ ਉਹਦਾ ਨਾਮ ਹੈ ਕਿਵੇਂ ਮਾਈਕਰੋ ਫਿਲਟਰਸ ਰਾਹੀਂ ਉਹਨੂੰ ਪੀਣ ਵਾਲਾ ਕੀਤਾ ਜਾਂਦਾ ਹੈ ਤਾਂ ਉਹੀ ਟੈਕਨੋਲੋਜੀ ਸਾਨੂੰ ਇੱਥੇ ਲੈਣੀ ਪਊਗੀ ਸਾਨੂੰ ਆਪਣੇ ਪਾਣੀ ਨੂੰ ਰੀ ਯੂਜ਼ ਕਰਨਾ ਪਊ ਸਾਨੂੰ ਆਪਣੇ ਪਾਣੀ ਨੂੰ ਬਚਾਉਣਾ ਪਊ ਸਾਨੂੰ ਆਪਣੇ ਪਾਣੀ ਨੂੰ ਨਹਿਰੀ ਪਾਣੀ ਨੂੰ ਖੇਤਾ ਤੱਕ ਪਹੁੰਚਾਉਣਾ ਪਊ ਸੋ ਅੱਜ ਪਾਣੀ ਜਿਹੜਾ ਬੜਾ ਵੱਡਾ ਮੁੱਦਾ ਹੈ ਤੇ ਅਸੀਂ ਉਹਦੇ ਤੇ ਬਿਲਕੁਲ ਸ਼ਿੱਦਤ ਨਾਲ ਬਿਨਾਂ ਕਿਸੇ ਦੇ ਬਾਬ ਤੋਂ ਲੱਗੇ ਹੋਏ ਹਨ ਨਹੀਂ ਤਾਂ ਤੁਹਾਨੂੰ ਪਤਾ ਜੇ ਮੈਨੂੰ ਕੋਈ ਪੱਤਰਕਾਰ ਨੇ ਪੁੱਛਿਆ ਜੀ ਤੁਸੀਂ ਰਕਤਾਂ ਬਾਰੇ ਪਾਣੀ ਬਾਰੇ ਕੱਸੀਆਂ ਬਾਰੇ ਰਜਵਾਹਾਂ ਬਾਰੇ ਬਹੁਤ ਗੱਲਾਂ ਕਰਦੇ ਹੋ ਤੇ ਪ੍ਰੋਗਰਾਮ ਬਣਾਉਂਦੇ ਹੋ ਸਕੀਮਾਂ ਬਣਾਉਂਦੇ ਹੋ ਇਹਦਾ ਕਾਰਨ ਕੀ ਹੈ ਪਹਿਲਾਂ ਤਾਂ ਕਦੇ ਕਿਸੇ ਨੇ ਕੀਤਾ ਨਹੀਂ ਮੈਂ ਕਹਿੰਦਾ ਅਸਲ ਚ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ ਜੀ ਕਿਤੇ ਟਾਲੀਆਂ ਨਹੀਂਆਂ ਬੇਰੀਆਂ ਨਹੀਂਆਂ ਸਫੈਦਿਆਂ ਦੀਆਂ ਵੋਟਾਂ ਬਣਾ ਦੀਏ ਤਾਂ ਵੱਡੇ ਵੱਡੇ ਲੀਡਰ ਮੈਂ ਤੁਹਾਨੂੰ ਜਫੀਆਂ ਪਾਉਂਦੇ ਦਿਖਾਉਂਗਾ ਦਖਤਾਂ ਕਿ ਤੇਰੇ ਨਾਲ ਤਾਂ ਮੇਰਾ ਬਹੁਤ ਪੁਰਾਣਾ ਨਾਤਾ ਹੈ ਮੇਰੀ ਦਾਦੀ ਤੇਰੇ ਉੱਤੇ ਪਿੰਗ ਪਾ ਕੇ ਝੂਟਦੀ ਸੀ ਹੈਨਾ ਸੋ ਹਵਾ ਦੀ ਪਾਣੀ ਦੀ ਵੋਟ ਨਹੀਂ ਹੈਗੀ ਇਸ ਕਰਕੇ ਇਹ ਮੋਤਾ ਨਹੀਂ ਬਣ ਸਕਦੇ ਸੀ ਪਰ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਭਾਵੇਂ ਦਿੱਲੀ ਹੋਵੇ ਦਿੱਲੀ ਇੱਕ ਬਹੁਤ ਮੈਟਰੋ ਸਿਟੀ ਹੈ ਕੰਜਸਟਡ ਸਿਟੀ ਹੈ ਲੈਂਡਲੌਕ ਸਿਟੀ ਹੈ ਉੱਥੇ ਵੀ ਪਾਣੀ ਮਾਫੀਆ ਚੱਲਦਾ ਉੱਥੇ ਪਾਣੀ ਮਾਫੀਆ ਉਹ ਬੰਦ ਕੀਤਾ ਫਿਰ ਐਜੂਕੇਸ਼ਨ ਵਾਲਾ ਆਏ ਫਿਰ ਬਿਜਲੀ ਵਾਲਾ ਆਏ ਫਿਰ ਇਨਫਰਾਸਟ੍ਰਕਚਰ ਵਾਲਾ ਆਏ ਅਸੀਂ ਵੀ ਕਿ ਸੋ ਪਹਿਲਾਂ ਕਿ ਕ੍ਰਾਈਸਿਸ ਪੈਦਾ ਹੋਵੇ ਸਿਆਣੀ ਕਹਿੰਦੀ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਅਸੀਂ ਪਹਿਲਾਂ ਹੀ ਇਹ ਤਿਆਰੀਆਂ ਕਰ ਲਈਏ ਸਵਜ ਦਾ ਇਹ ਜਿਹੜਾ ਪਲਾਂਟ ਹੈ ਮੈਂ ਸਾਰੇ ਅਫਸਰਾਂ ਨੂੰ ਬਧਾਈ ਦੇਣੀ ਚਾਹਨਾ ਕਿ ਬਿਲਕੁਲ ਲੇਟੈਸਟ ਮਾਡਲ ਹੈ ਬਿਲਕੁਲ ਲੇਟੈਸਟ ਮਸ਼ੀਨਰੀ ਹੈ ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ ਤੇ ਸਾਡੇ ਕੋਲੇ ਤਿੰਨ ਚਾਰ ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨੁਮਾਇंदे ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟ੍ਰੀਟ ਕਰਦੇ ਹੋ ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਟ੍ਰੀਟ ਹੁੰਦਾ ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟ੍ਰੀਟ ਹੋ ਕੇ ਮਿਲਦੀ ਹੈ ਉਹ ਉਹ ਕਿਸੇ ਕੋਲ ਹੈ ਨਹੀਂ ਸੋ ਮੈਂ ਵਧਾਈ ਵੀ ਦੇਣੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲਈਏ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਦਰਜਾ ਤੇ ਤਰ ਤੀਨੋਂ ਮਾਤਾ ਦਾ ਦਰਜਾ ਜਿ ਕਿਤੇ ਦਰਜੇ ਕਾਮ ਰੱਖ ਲਈਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ ਕੌਮ ਸਾਡੀ ਮਿਹਨਤੀ ਹੈ ਕਾਮ ਵੀ ਕਿਤੇ ਹੋ ਰਹੀ ਨਹੀਂ ਇੰਨੀ ਮਿਹਨਤੀ ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ ਸਰਬਾਤ ਦਾ ਭਲਾ ਮੰਗਣ ਵਾਲੀ ਗੁਰਬਾਨੀ ਕਰਨ ਵਾਲੇ ਬੰਦੇ ਆ ਸੋ ਮੈਂ ਬਹੁਤ ਵਧਾਈ ਦੇਣੀ ਚਾਹਨਾ ਡਿਪਾਰਟਮੈਂਟ ਨੂੰ ਮੈਂ ਵਧਾਈ ਦੇਣੀ ਚਾਹਨਾ ਕੇਜੀਵਲ ਸਾਹਿਬ ਨੂੰ ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਨੂੰ ਲਿਖਨ ਦੇ ਵਿੱਚ ਆਪਣਾ ਤਜਰਬਾ ਜਿਹੜਾ ਉਹ ਸਾਨੂੰ ਦਿੱਤਾ ਸਿਆਣੇ ਕਹਿੰਦੇ ਆ ਇਹ ਤਜਰਬਾ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਹੈ ਉਹੋ ਕੰਗੇ ਦੀ ਲੋੜ ਨਹੀਂ ਰਹਿੰਦੀ ਇਸ ਕਰਕੇ ਕਿਸੇ ਦਾ ਤਜਰਬਾ ਵਰਤ ਕੇ ਗੰਗਾ ਉਦੋਂ ਹੀ ਹਾਸਲ ਕਰ ਲਓ ਜਦੋਂ ਤੁਹਾਡੇ ਕੋਲੇ ਵਾਲ ਹੋਣ ਸੋ ਅਸੀਂ ਇਹਨਾਂ ਦਾ IIT ਦਾ ਜਿਹੜਾ ਤਜਰਬਾ ਖੜਗਪੁਰ ਪੜਨ ਦਾ ਇੰਜੀਨੀਅਰਿੰਗ ਦਾ ਜਾਂ IRS ਦਾ ਖਾਸ ਤੌਰ ਤੇ ਫਾਈਨਾਂਸਸ ਦੇ ਵਿੱਚ ਅਸੀਂ ਉਹ ਇਸਤੇਮਾਲ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਦੁਬਾਰਾ ਪੰਜਾਬ ਬਣਾ ਲਾਂਗੇ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਸਹੀ ਲੀਹਾਂ ਤੇ ਚੱਲ ਰਿਹਾ ਹੈ ਪਿਛਲੇ 2-3 ਦਿਨਾਂ ਤੋਂ ਤੁਸੀਂ ਸੁਣ ਰਹੇ ਹੋਵੋਗੇ ਚੰਗੀਆਂ ਖਬਰਾਂ ਕਿ ਸਾਡੇ ਨੈਸ਼ਨਲ ਸਰਵੇ ਦੇ ਵਿੱਚ ਜੋ 4 ਸਾਲ ਬਾਅਦ ਹੁੰਦਾ ਹੈ ਸਾਡੇ ਬੱਚੇ ਪਹਿਲੀ ਵਾਰ ਪੰਜਾਬ 17 ਦੇ ਵਿੱਚ ਪੰਜਾਬ 29ਵੇਂ ਨੰਬਰ ਤੇ ਸੀ ਤੇ ਬਾਈ ਹੁਣ 25 ਦੇ ਵਿੱਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ ਪੜਾਈ ਵਾਲੇ ਪਾਸਿਓਂ ਮਤਲਬ 4 ਸਾਲਾਂ ਬਾਅਦ ਸਰਵੇ ਹੁੰਦਾ ਔਰ ਕੇਰਲਾ ਨੂੰ ਹਰਾਇਆ ਜੋ ਜਿਹਨੂੰ ਸਭ ਤੋਂ ਵੱਧ ਪੜਿਆ ਲਿਖੀ ਸਟੇਟ ਕਹੀ ਜਾਂਦੀ ਹੈ ਹਰ ਫੀਲਡ 'ਚ ਮੈਥਸ ਵੀ ਫਿਜ਼ਿਕਸ ਦੇ ਵਿੱਚ ਵੀ ਬਾਇਓਲੋਜੀ 'ਚ ਵੀ ਬਾਇਓਲੋਜੀ 'ਚ ਵੀ ਹਰ ਫੀਲਡ ਹਰ ਸ਼ੋਭੇ 'ਚ 28000 ਬੱਚੇ ਨੇ ਕੋਈ ਛੋਟਾ ਸਿੰਪਲ ਨਹੀਂ ਹੁੰਦਾ 28000 ਬੱਚੇ ਨੇ ਹਿੱਸਾ ਵੀ ਲਿਆ ਮੈਂ ਸਾਰੇ ਨੌ ਉਹਨਾਂ ਦੇ ਮਾਪਿਆਂ ਨੂੰ ਵੀ ਬਧਾਈ ਦੇਣੀ ਚਾਹਨਾ ਸਾਡੇ ਬੱਚੇ JEE ਕਲੀਅਰ ਕਰ ਰਹੇ ਆ JEE ਐਡਵਾਂਸ ਕਲੀਅਰ ਕਰ ਰਹੇ ਆ NEET ਕਲੀਅਰ ਕਰ ਰਹੇ ਆ ਤੇ ਬਹੁਤ ਕੁਝ ਨਵਾਂ ਹੋ ਰਿਹਾ ਤੇ ਆਪਰੇਸ ਕਾਨਫਰੰਸ ਵੀ ਨਵੀਂ ਹੋਈਆਂ ਮੇਰੇ ਖਿਆਲ ਚ ਤੁਸੀਂ ਪਿਛਲੀਆਂ ਸਰਕਾਰਾਂ ਚ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਪਹਿਲਾਂ ਕਦੇ ਸੁਣੀ ਨਹੀਂ ਹੋਣੀ ਉਹ ਤਾਂ ਜਦੋਂ ਸ਼ਾਮਲ ਕਰਾ ਲਿਆ ਕੋਈ ਜਾਂ ਜਾਂ ਘੜਤਾ ਕੋਈ ਬਸ ਇਹ ਜੇ ਕੰਮਾਂ ਚ ਹੀ ਲੱਗੇ ਰਹੇ ਸੋ ਅਸੀਂ ਪਰਗਰਸਿਵ ਪੰਜਾਬ ਇੱਕ ਅੱਗੇ ਨੂੰ ਵੱਧਦਾ ਪੰਜਾਬ ਜਿਹੜਾ ਉਹ ਬਣਾਉਣਾ ਚਾਹੁੰਦੇ ਆ ਮੈਂ ਬੇਨਤੀ ਕਰੂੰਗਾ ਕਿਉਂਕਿ ਦਿੱਲੀ ਦੇ ਵਿੱਚ ਪਾਣੀ ਦਾ ਜਿਹੜਾ ਕ੍ਰਾਈਸਿਸ ਹੈ ਸ਼ਾਇਦ ਅਰਵਿੰਦ ਕੇਜਰੀਵਾਲ ਜੀ ਤੋਂ ਬਾਅਦ ਕੋਈ ਨਹੀਂ ਜਾਣਦਾ ਹੋਊਗਾ ਜਿੱਥੇ ਟੈਂਕਰ 마ਫੀਆ ਚੱਲਦੇ ਹੋਣ ਫਿਰ ਫਿਰ ਦੁਬਾਰਾ ਟੈਂਕਰ 마ਫੀਆ ਜੀਵਤ ਹੋ ਗਿਆ ਹੁਣ ਲੜਾਈਆਂ ਹੁੰਦੀਆਂ ਉੱਥੇ ਪਾਣੀ ਦੇ ਇੱਕ ਗਲਾਸ ਪਿੱਛੇ ਇੱਕ ਕੁੱਟ ਪਿੱਛੇ ਮੈਂ ਚਾਹੂੰਗਾ ਕਿ अरविंद केजरीव साहेब थोडे दिल्लीचे तजर्बे सांजे करण ते